ਨਹੀਂ ਡਰਦੇ ਤੇਰੀ ਕੁਰਸੀ ਤੋਂ, ਖਿੱਚ ਲਵਾਂਗੇ ਕੁਰਸੀ ਤੋਂ। ਨਹੀਂ ਡਰਦੇ ਤੇਰੀ ਕੁਰਸੀ ਤੋਂ, ਖਿੱਚ ਲਵਾਂਗੇ ਕੁਰਸੀ ਤੋਂ।
ਕੀ ਲੱਗਦਾ?
ਨਾ, ਨਹੀਂ ਲੱਗਦਾ। ਪਤਾ ਲੱਗਦਾ ਵੀ ਹੱਕ ਮਿਲ ਜਾਣਗੇ ਜੀ। ਮਾਰ ਦੇਣ ਜਿੱਥੇ ਲਿਜਾ ਕੇ ਮਾਰਨਾ, ਅਸੀਂ ਮਰਨ ਨੂੰ ਤਿਆਰ ਆ। ਮਾਰ ਦੇਣ। ਇਹ ਸਾਡੇ ਮਾਰਨਗੇ। ਹਾਂ, ਸਾਡਾ ਅਸੀਂ ਆਪਦਾ ਹੱਕ ਸਾਨੂੰ ਚਾਹੀਦਾ। ਹਾਂ, ਅਸੀਂ ਸਾਡੇ ਭੁੱਖੇ ਤੇ ਹੈ ਜਵਾਕ ਫਿਰਦੇ ਨੇ। ਭੁੱਖੇ ਤੇ ਹੈ ਨਹੀਂ ਫਿਰਦੇ ਜਵਾਕ ਸਾਡੇ। ਹਾਂ, ਉਹੀ ਤਾਂ ਗੱਲ ਆ। ਸਾਨੂੰ ਹੱਕ ਬਰਾਬਰ ਚਾਹੀਦਾ।
ਹਾਂਜੀ।
ਮੈਨੂੰ ਇਹ ਦੱਸ ਦਿਓ, ਜ਼ਮੀਨ ਕਿਹਦੀ ਮਾਂ ਦੀ? ਜ਼ਮੀਨ ਕਿਹਦੀ ਮਾਂ? ਸਾਡੀ ਵੀ ਨਾਲ ਹੀ ਆ। ਜ਼ਮੀਨ ਕਿਹਨੇ ਜੰਮੀ ਆ, ਅਸੀਂ ਉੱਥੇ ਵਗ ਜਾਂਗੇ।
ਜਿੰਦਾਬਾਦ,
ਉੱਥੇ ਵਗ ਜਾਂਗੇ। ਜਿਹਨੇ ਜ਼ਮੀਨ ਜੰਮੀ ਆ, ਅਸੀਂ ਉੱਥੇ ਜਾਵਾਂਗੇ। ਆਖਰ ਨੂੰ ਅਸੀਂ
ਜਿੰਦਾਬਾਦ,
ਜਿਹੜੇ ਰਾਹ ਤੇ ਜੱਟ ਆਏ ਨੇ, ਜ਼ਿਮੀਂਦਾਰ ਆਏ ਨੇ, ਜ਼ਮੀਨਾਂ ਮਿਲੀਆਂ ਨੇ, ਉਸ ਰਾਹ ਅਸੀਂ ਆਏ, ਉਹਨਾਂ ਦੀ ਕਿਹੜਾ
ਅਸੀਂ ਲੈਂਡ ਸੀਲਿੰਗ ਐਕਟ ਲਾਗੂ ਕਰਵਾਵਾਂਗੇ।
ਸਾਡੀ ਵੀ ਮਾਂ, ਅਸੀਂ ਜ਼ਮੀਨ ਮੰਗਦੇ, ਸਾਨੂੰ ਵੀ ਹਿੱਸਾ ਮਿਲਣਾ ਚਾਹੀਦਾ।
ਕਬਜ਼ਾ ਲੈਣ
ਸਾਨੂੰ ਆਹ ਕਬਜ਼ਾ ਲੈਣਾ ਹੈ। ਸਾਨੂੰ ਹਿੱਸਾ ਮਿਲਣਾ ਚਾਹੀਦਾ।
ਸਾਡੀ ਹਾਲਤ ਕੀ ਹੋਈ ਪਈ ਆ? ਕੰਮਾਂ ਕਾਰਾਂ ਦੇ ਬੱਲੀਆਂ ਚੁਗਦੇ ਅਸੀਂ ਆਏ ਆ ਜੀ।
ਇਹ ਗੱਲ ਦਾ ਤਾਂ ਸਾਨੂੰ ਨਹੀਂ ਪਤਾ।
ਹੁਣ ਸਾਨੂੰ ਕੀ ਪਤਾ ਜੀ ਵੀ ਇੱਧਰ ਦੀ ਵਾਲੇ।
ਅੱਛਾ, ਘਰਾਚੋਂ ਜਾਂਦੇ ਆ। ਹਾਂ।
ਹੁਣ ਕੀ ਕਹਿੰਦੀ ਹੈ ਪੁਲਿਸ?
ਹੁਣ ਕਹਿੰਦੇ ਤੁਹਾਨੂੰ ਗ੍ਰਿਫਤਾਰ ਕਰਾਂਗੇ। ਗ੍ਰਿਫਤਾਰ ਸਾਨੂੰ ਕਾਹਤੋਂ ਕਰੋਗੇ? ਅਸੀਂ ਤਾਂ ਭੋਗ ਤੇ ਜਾਂਦੇ।
ਹਾਂ, ਅਸੀਂ ਤਾਂ ਭੋਗ ਤੇ ਜਾਂਦੇ।
ਦੇਖ ਲਓ ਕੀ ਹੋਈ ਪਈ ਆ।
ਵੀ ਅਸੀਂ ਤਾਂ ਭੋਗ ਤੇ
ਗੱਲਾਂ ਕੀ ਕਰਦੇ ਹੋ ਤੁਸੀਂ? ਹੋਰ ਜੀ।
ਭੋਗ ਤੇ ਜਾਂਦੇ ਵੀਰ ਜੀ ਅਸੀਂ ਤਾਂ।
ਭੋਗ ਤੇ ਜਾਣਾ ਜੀ, ਸਾਨੂੰ ਲੰਘਣ ਦੇ।
ਕਿਹੜੇ ਪਿੰਡ ਜਾਣਾ ਜੀ ਤੁਸੀਂ?
ਘਰਾਚੋਂ ਜਾਣਾ ਜੀ।
ਘਰਾਚੋਂ ਜਾਣ ਤੋਂ ਰੋਕਿਆ ਜਾ ਰਿਹਾ।
ਘਰਾਚੋਂ ਜਾਣਾ ਜੀ।
ਹੁਣ ਕਹਿੰਦੇ ਨੇ ਇੱਧਰ ਦੀ ਜਾਓ, ਅਸੀਂ ਕਿੱਧਰ ਦੀ ਜਾਈਏ? ਮੂਹਰੇ ਸਾਨੂੰ ਉਡੀਕ ਰਹੇ ਨੇ। ਹੁਣ ਸਾਡੇ ਲਵੇ ਪਿਆ ਗਾ।
ਕਿਵੇਂ ਜੀ?
ਕਰੀ ਜਾਂਦੇ ਨੇ।
ਕਿਵੇਂ ਜੀ?
ਭੋਗ ਪੈ ਜੂਗਾ।
ਅੱਛਾ, ਤੁਸੀਂ ਭੋਗ ਤੇ ਜਾਣਾ?
ਹਾਂ, ਭੋਗ ਤੇ ਜਾਣਾ ਜੀ।
ਓਕੇ।
ਚਲੋ ਬੈਠੋ ਵਿੱਚ ਬੱਸ 'ਚ। ਬਿਠਾਓ ਯਾਰ।
ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਸੰਗਰੂਰ ਤੋਂ ਜੋ ਮਜ਼ਦੂਰ, ਉਹਨਾਂ ਦਾ ਇਹ ਕਹਿਣਾ ਕਿ ਅਸੀਂ ਭੋਗ ਤੇ ਜਾ ਰਹੇ ਹਾਂ, ਤਾਂ ਪੁਲਿਸ ਦੇ ਵੱਲੋਂ ਗ੍ਰਿਫਤਾਰ ਆ ਜਿਹੜੇ ਉਹ ਕਰ ਲਏ ਗਏ ਨੇ। ਤਾਂ ਮਜ਼ਦੂਰਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਡਰਦੇ ਨਹੀਂ ਤੇਰੇ ਗੁੰਡਿਆਂ ਤੋਂ।
ਇਹ ਕੀ ਮਸਲਾ ਹੈ? ਕੀ ਕਿਹੜੀ ਜ਼ਮੀਨ ਤੇ ਤੁਸੀਂ ਕਬਜ਼ਾ ਕਰਨ ਜਾ ਰਹੇ ਹੋ? ਕਿਹੜੀ ਜ਼ਮੀਨ ਦੇ ਉੱਤੇ ਹੱਕ ਲੈਣਾ ਹੈ?
ਜ਼ਮੀਨ ਜਿਹੜੀ ਇੱਥੇ ਬੀੜ ਚ ਪਈ ਹੈ ਜੀ, 927 ਏਕੜ ਸਤਬੀਰ ਰਾਜੇ ਦੀ, ਉਹ ਤੇ ਜਿਹੜੇ ਬਾਹਰਲੇ ਲੋਕਾਂ ਦਾ ਕਬਜ਼ਾ ਗਾ, ਉਹ ਸਾਡੇ ਬੇਜ਼ਮੀਨੇ ਕਿਸਾਨਾਂ ਤੇ ਮਜ਼ਦੂਰਾਂ 'ਚ ਵੰਡਣੀ ਚਾਹੀਦੀ ਆ ਤੇ ਉਹਦੇ ਤੇ ਅਸੀਂ ਕਬਜ਼ਾ ਲੈਣ ਜਾ ਰਹੇ ਸੀ।
ਹੁਣ ਤਾਂ ਉਹਨੇ ਗ੍ਰਿਫਤਾਰ ਕਰ ਲਿਆ।
ਕੋਈ ਗੱਲ ਨਹੀਂ, ਅਸੀਂ ਇਹਨਾਂ ਦੀ ਗ੍ਰਿਫਤਾਰੀਆਂ ਤੋਂ ਨਹੀਂ ਡਰਦੇ, ਸਾਨੂੰ ਹੋਰ ਮੌਕਾ ਮਿਲੂਗਾ।
ਵਧੀਆ ਗ੍ਰਿਫਤਾਰ ਕਰ ਲਿਆ, ਅਸੀਂ ਰੋਟੀ ਸਖਾਲੀ ਖਾ ਲਾਂਗੇ। ਹਾਂ, ਅੱਜ ਅਸੀਂ ਕਿਸੇ ਦੇ ਸਾਗ ਮਲ ਪੱਟ ਲੈਂਦੇ ਆ, ਝੁੱਗੇ ਲਾ ਕੇ ਜੱਟ ਉਹ ਵੀ ਲਹਾ ਲੈਂਦੇ ਨੇ, ਉਹ ਵੀ ਸਾਥੋਂ ਖੋਹ ਲੈਂਦੇ ਨੇ, ਸਾਡੇ ਸਾਗ ਮੁੱਲ ਨਾ ਪੱਟੋ। ਸਰ, ਸਾਨੂੰ ਇਹ ਦੱਸ ਦਿਓ।
ਮਤਲਬ ਤੁਸੀਂ ਆਪਦੇ ਹੱਕ ਲੈਣਾ।
ਅਸੀਂ ਹੱਕ ਲੈਣਾ ਹੈ। ਸਰ।
ਸੋ ਤੁਸੀਂ ਦੇਖ ਸਕਦੇ ਹੋ ਕਿ ਗ੍ਰਿਫਤਾਰੀਆਂ ਸ਼ੁਰੂ ਨੇ।
ਕਰਦੀ ਹੈ ਇਹ ਸਰਕਾਰ ਦੀ।
ਅਸੀਂ ਹਰ ਹਾਲਤ 'ਚ ਜਾਣ ਦੀ ਕੋਸ਼ਿਸ਼ ਕਰਾਂਗੇ ਜੀ।
ਕੀ ਕਰਨਾ ਚਾਹੁੰਦੇ ਹੋ ਜ਼ਮੀਨ ਦੇ ਵਿੱਚ ਜਾ ਕੇ? ਕੀ ਤੁਹਾਡਾ ਪ੍ਰੋਗਰਾਮ ਕੀ ਹੈ?
ਜ਼ਮੀਨ ਦੇ ਵਿੱਚ ਅਸੀਂ ਜਾ ਕੇ ਕਬਜ਼ਾ ਕਰਾਂਗੇ ਜੀ।
ਅੱਛਾ,
ਹਾਂਜੀ,
ਤੁਹਾਡੇ ਕਿੰਨੇ ਆਗੂ ਹੋਰ ਕਾਰਕੁਨ ਗ੍ਰਿਫਤਾਰ ਨੇ? ਤੁਹਾਡੇ ਕਿੰਨੇ ਸਾਥੀ ਗ੍ਰਿਫਤਾਰ ਨੇ?
ਘੱਟੋ ਘੱਟ 100-150 ਸਾਡੇ ਪਿੰਡਾਂ ਵਿੱਚੋਂ ਸਾਡੇ ਕਾਰਕੁਨ ਗ੍ਰਿਫਤਾਰ ਕਰ ਲਏ ਗਏ ਨੇ।
ਤੇ ਤੁਹਾਡਾ ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ ਹੈੜੀਕੇ, ਜਸਵੀਰ ਕੌਰ ਹੈੜੀਕੇ ਮੈਂ।
ਠੀਕ ਹੈ ਜੀ। ਤੇ ਤੁਹਾਡੇ ਆਗੂਆਂ ਨਾਲ ਸੰਪਰਕ ਹੋ ਰਿਹਾ? ਉਹ ਤੁਹਾਨੂੰ ਕੀ ਕਹਿੰਦੇ?
ਨਹੀਂ, ਸਾਡੇ ਨਾਲ ਕੋਈ ਸੰਪਰਕ ਨਹੀਂ ਹੋ ਰਿਹਾ ਹਜੇ।
ਅੱਛਾ, ਇੰਨੀ ਪੁਲਿਸ ਦੀ ਨਫਰੀ ਹੈ, 927 ਏਕੜ ਦੀ ਤੁਸੀਂ ਗੱਲ ਕਰ ਰਹੇ ਹੋ, ਕਿਵੇਂ ਅੱਗੇ ਵਧੋਗੇ ਫਿਰ?
ਕੋਈ ਗੱਲ ਨਹੀਂ, ਇਹ ਸਾਡੀਆਂ ਜਾਨਾਂ ਜਾਂਦੀਆਂ ਨੇ, ਅਸੀਂ ਜਾਨਾਂ ਦੇ ਕੇ ਵੀ ਅੱਗੇ ਜਾਵਾਂਗੇ।
ਮਾਤਾ ਜੀ, ਕਿਉਂ ਲੋੜ ਹੈ ਤੁਹਾਨੂੰ ਇਸ ਜ਼ਮੀਨ ਤੇ ਕਬਜ਼ੇ ਕਰਨ ਦੀ?
ਗਰੀਬ ਆ ਜੀ ਅਸੀਂ। ਸਾਨੂੰ ਤਾਂ ਕੋਈ
ਪਰਿਵਾਰ 'ਚ ਕੌਣ ਕੌਣ ਹੈ?
ਚਲੋ ਜੀ, ਚਲੋ ਮਾਤਾ ਆ ਜਾਓ।
ਕੀ ਕੰਮ ਕਰਕੇ ਗੁਜ਼ਾਰਾ ਕਰਦੇ ਹੋ ਤੁਸੀਂ?
ਅਸੀਂ ਦਿਹਾੜੀ ਕਰਦੇ ਹਾਂ, ਉਹ ਵੀ ਸਾਨੂੰ ਸਹੀ ਨਹੀਂ ਮਿਲਦੀ ਜੀ ਦਿਹਾੜੀ, ਜੋ ਦਿਹਾੜੀ ਹੈ ਜੀ।
ਹਾਂ ਹਾਂ, ਤੇ ਫਿਰ
ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਬੱਸ ਦੇ ਵਿੱਚ,
ਹਾਂ, ਅੱਛਾ, ਹਾਂ, ਕਿਹੜਾ ਪਿੰਡ ਹੈ ਜੀ? ਕਿਹੜਾ ਪਿੰਡ ਹੈ ਜੀ?
ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ
ਜਿੰਦਾਬਾਦ ਜਿੰਦਾਬਾਦ।
ਕੀ ਕਿਹੜੇ ਪਿੰਡ ਤੋਂ ਕੀ ਕਰਨ ਆਏ ਸੀ ਇੱਥੇ?
ਪਿੰਡ ਦਾ ਹੇੜੀ ਕੇ।
ਕੀ ਕਰਨ ਆਏ ਸੀ ਜੀ ਇੱਥੇ?
ਜ਼ਮੀਨ ਵਾਸਤੇ ਜੀ।
ਫਿਰ ਹੁਣ ਤਾਂ ਤੁਹਾਨੂੰ ਅਰੈਸਟ ਕਰ ਲਿਆ, ਗ੍ਰਿਫਤਾਰ ਕਰ ਲਿਆ ਹੁਣ ਤਾਂ।
ਗ੍ਰਿਫਤਾਰ ਕਰ ਲਿਆ ਤੁਹਾਨੂੰ ਤਾਂ।
ਕੀ ਕਰੋਗੇ ਹੁਣ?
ਹਾਂ, ਫੇਰ ਆਉਂਗੇ?
ਅਸੀਂ ਆਪੇ ਆਹ ਕਰਾਂਗੇ।
ਹਾਂ,
ਹਟਦੇ ਨਹੀਂ?
ਹਟਦੇ ਨਹੀਂ ਜੀ।
ਹਾਂ।
ਸੋ ਦੇਖੋ ਤੁਸੀਂ
ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਉਧਰ ਵੀ ਤਸਵੀਰਾਂ ਮੈਂ ਦਿਖਾ
ਤਾਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਧੂ ਧੂ ਕੇ ਆ ਜਿਹੜਾ ਉਹ ਬੱਸਾਂ ਦੇ ਵਿੱਚ ਚੜਾਇਆ ਜਾ ਰਿਹਾ। ਤਾਂ ਤਸਵੀਰਾਂ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਆ ਜਿਹੜੀ ਇੱਥੇ ਲੱਗੀ ਹੋਈ ਸੀ ਔਰ ਬੱਸਾਂ ਦੇ ਵਿੱਚ
ਚਲੋ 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 ਚਲੋ।
ਮਜ਼ਦੂਰ ਆ ਜਿਹੜੇ ਜੋ ZPSC ਦੇ ਕਾਰਕੁਨ ਨੇ ਉਹਨਾਂ ਨੂੰ ਚੜਾਇਆ ਜਾ ਰਿਹਾ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਸੰਗਰੂਰ ਜੋ ਬੀੜ ਐਸ਼ਵਾਨ ਨੂੰ ਰਾਹ ਜਾਂਦਾ ਸੀਗਾ, ਤਾਂ ਉੱਥੇ ਅੱਜ ZPSC ਦੇ ਵੱਲੋਂ ਆ ਜਿਹੜਾ ਉਹ ਕਬਜ਼ਾ ਕਰਨਾ ਸੀ ਰਾਏ ਦੀ ਜ਼ਮੀਨ ਤੇ, ਪਰ ਵੱਡੀ ਗਿਣਤੀ ਦੇ ਵਿੱਚ ਮਜ਼ਦੂਰ ਆ ਜਿਹੜੇ ਉਹ ਬੱਸਾਂ ਦੇ ਵਿੱਚ ਚੜਾ ਲਏ ਗਏ ਨੇ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਮਾਤਾ ਜੀ, ਕਿਹੜਾ ਪਿੰਡ ਹੈ ਜੀ ਤੁਹਾਡਾ? ਕਿਹੜਾ ਪਿੰਡ ਹੈ ਜੀ ਤੁਹਾਡਾ?
ਸਾਡਾ ਵੀਰੇ ਕਿਲਾ ਪਿੰਡ ਆ, ਕਿਲਾ ਹਕੀਮਾ।
ਕਿਹੜਾ ਪਿੰਡ? ਅੱਜ ਕੀ ਕਰਨ ਆਏ ਸੀ ਇੱਥੇ?
ਅਸੀਂ ਤਾਂ ਕਬਜ਼ਾ ਲੈਣ ਆਏ ਸੀ ਜੀ ਸਾਡਾ।
ਮਾਤਾ
ਅਸੀਂ ਵੀ ਕੱਖ ਗੱਲਾਂ ਕਰਦੇ, ਅਸੀਂ ਵੀ ਬਹੁਤ ਔਖੇ ਹੋ ਕੇ ਬੋਲਦੇ ਆ।
ਹਾਂਜੀ ਜੀ।
ਅਸੀਂ ਤਾਂ ਹੀ ਆਏ, ਐਸੀ ਗੱਲ ਨਹੀਂ ਹੈਗੀ ਅਸੀਂ ਲੜਾਈ ਕਰਨਾ।
ਡਰਦੀਆਂ ਨਹੀਂ ਤੁਸੀਂ? ਡਰਦੀਆਂ ਡਰਦੇ?
ਲੜਾਈ ਨਹੀਂ।
ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ।
ਹੂੰ
ਸਾਨੂੰ ਫੇਰ ਪਤਾ ਲੱਗੂ ਵੀ ਅਸੀਂ ਜੱਗ ਤੇ ਜਿਉਂਦੇ ਆ।
ਹਾਂ
ਅਸੀਂ ਅੱਜ ਮਰਿਆ ਬਰਾਬਰ ਆ, ਸਾਡੀ ਮਾਂ ਹੈ ਨਹੀਂ। ਜਦੋਂ ਸਾਡੇ ਕੋਲ ਕੋਈ ਹਿੱਸਾ ਨਹੀਂ, ਸਾਡੀ ਮਾਂ ਵੀ ਨਹੀਂ ਹੈਗੀ।
ਹੂੰ ਹਾਂ
ਸਾਡੀ ਉਹਦੇ ਮਾਂ ਸਾਡੇ ਹੱਥ ਚ ਆਊ ਜਿੱਦੇ ਸਾਨੂੰ ਹੱਕ ਮਿਲੂ, ਉਹਦੇ ਪਤਾ ਲੱਗੂ ਵੀ ਸਾਡੀ ਮਾਂ ਕਿਹੜੀ ਆ।
ਹਾਂ
ਫਿਰ ਇਹ ਕਬਜ਼ਾ ਇਹ ਤਾਂ ਲੈ ਚੱਲੇ ਆ, ਕਿਵੇਂ ਕਬਜ਼ਾ ਲੈਣ ਦੇਣਗੇ?
ਉਹਦੇ ਪਤਾ ਲੱਗੂ ਵੀ ਸਾਡੀ ਮਾਂ ਕਿਹੜੀ ਆ।
ਜੇਲ੍ਹਾਂ 'ਚ ਲੈ ਚੱਲੇ ਆ।
ਲੈ ਲੈ ਜਾਣ ਦੇ, ਸ਼ੁਕਰਾ ਲੈ ਜਾਣ ਜੇਲਾਂ 'ਚ, ਲੈ ਜਾਣ ਜੇਲਾਂ 'ਚ, ਰੋਟੀਆਂ ਖਾ
ਹਾਂ ਹਾਂ।
ਪੰਜਾਬ ਸਰਕਾਰ ਮੁਰਦਾਬਾਦ!
ਲਾਂਗੇ।
ਇੱਥੋਂ ਦਾ ਘਟੀਆ ਪ੍ਰਸ਼ਾਸਨ ਮੁਰਦਾਬਾਦ!
ਹਾਂ, ਤਸਵੀਰਾਂ ਦੇਖ ਸਕਦੇ ਹੋ ਤੁਸੀਂ।
ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਬੱਸ ਆ ਜਿਹੜੀ ਪੀਆਰਟੀਸੀ ਦੀ ਇੱਕ ਵੱਡੀ ਬੱਸ ਭਰ ਕੇ ਆ ਜਿਹੜੀ ਉਹ ਮਜ਼ਦੂਰ ਗ੍ਰਿਫਤਾਰ ਕਰ ਲਏ ਗਏ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਪ੍ਰਸ਼ਾਸਨ ਆ ਜਿਹੜਾ ਉਹ ਇੱਥੇ ਪਹੁੰਚਿਆ ਹੋਇਆ। ਤਾਂ ਅੱਜ ਜੋ ਭਗਵੰਤ ਮਾਨ ਸਰਕਾਰ ਨੇ ਮਜ਼ਦੂਰ ਵਿਰੋਧੀ ਚਿਹਰਾ ਆਪਣਾ ਉਹ ਸਥਾਪਿਤ ਕਰ ਦਿੱਤਾ ਕਿ ਜਿੱਥੇ ਮਗਦਾ ਰਹੀਵੇਂ ਸੂਰਜਾ ਕੰਮੀਆਂ ਦੇ ਵਿਹੜੇ ਦੇ ਗੀਤ ਗਾਏ ਜਾ ਰਹੇ ਸੀ, ਅੱਜ ਉਹਨਾਂ ਹੀ ਮਜ਼ਦੂਰਾਂ ਨੂੰ ਆ ਜਿਹੜਾ ਉਹ ਬੱਸਾਂ ਦੇ ਵਿੱਚ ਚੜਾ ਕੇ ਗ੍ਰਿਫਤਾਰ ਕੀਤਾ ਜਾ ਰਿਹਾ। ਤਾਂ ਤਸਵੀਰਾਂ ਤੁਸੀਂ ਸੰਗਰੂਰ ਤੋਂ ਦੇਖ ਰਹੇ ਹੋ।